ਬਾਰ ਪੁੱਛਣ ਤੋਂ ਬਾਅਦ ਵੀ ਸਾਨੂੰ ਨਹੀਂ ਦੱਸਿਆ ਗਿਆ ਉੱਥੇ ਹੀ ਕੱਲ ਸਵੇਰੇ ਘਰੋਂ ਨਿਕਲ ਗਿਆ ਸੀ ਤੇ ਸ਼ਾਮ ਤੱਕ ਵਾਪਸ ਨਹੀਂ ਆਇਆ ਤਾਂ ਅਸੀਂ ਇਹਨੂੰ ਜਦੋਂ ਲੱਭਣਾ ਚਾਲੂ ਕੀਤਾ ਤੇ ਇਹ ਸਾਨੂੰ ਕਿਤੇ ਵੀ ਨਹੀਂ ਲੱਭਿਆ ਅੱਜ ਸਾਨੂੰ ਫੋਨ ਆਉਂਦੀ ਹੈ ਤੇ ਨਹਿਰ ਦੇ ਵਿੱਚ ਇੱਕ Laash ਪਈ ਹੈ ਜਦੋਂ ਅਸੀਂ ਉੱਥੇ ਪਹੁੰਚ ਕੇ ਦੇਖਿਆ ਤਾਂ ਇਹ ਰਕੇਸ਼ ਕੁਮਾਰ ਦੀ ਹੀ Laash ਸੀ ਉੱਥੇ ਹੀ ਪੁਲਿਸ ਨੇ ਪੁੱਛ ਕੇ ਦੱਸਿਆ ਕਿ ਸਾਨੂੰ ਥਾਣੇੋਂ ਫੋਨ ਆਇਆ ਸੀ ਕਿ ਇੱਕ ਵਿਅਕਤੀ ਦੀ ਨਹਿਰ ਤੇ Laash ਮਿਲੀ ਹੈ ਉੱਥੇ ਪੁੱਜ ਕੇ ਹੀ ਅਸੀਂ Laash ਨੂੰ Postmortem ਲਈ ਸਿਵਲ ਹਸਪਤਾਲ ਦੇ ਵਿੱਚ ਭੇਜ ਦਿੱਤਾ ਹੈ ਮੇਰਾ ਤਰਸੇਵ ਲਾਲ ਕਿ ਡੈਡ ਬਡੀ ਲੈ ਕੇ ਜਾਓ ਐਕਚੁਅਲੀ ਨਾ ਇਹ ਸਾਡਾ ਦਿਮਾਗ ਨੂੰ ਲੱਗਦਾ ਇਹ ਕੱਲ ਦਾ ਹੀ 7:30 ਵਜੇ ਦਾ ਇੱਕ ਰੋ ਦੁਕਾਨ ਤੋਂ ਆਇਆ ਕੁੜੀ ਨੂੰ ਛੱਡਿਆ ਘਰ ਘਰ ਆ ਕੇ ਨੇ ਸਕੂਟਰੀ ਲਈ ਗਲੀ ਚ ਨੇ ਗਲੀ ਚ ਲਾਤੀ ਹੈ ਉਹਦੇ ਬਾਅਦ ਇਹ ਨੇ ਇਹ ਨਿਕਲ ਗਿਆ ਕੋਲ ਵੀ ਦੁਕਾਨ ਤੇ ਹਾਂ ਤੇ ਛੋਟੇ ਮੂਲੇ ਨੂੰ ਦੁਕਾਨ ਤੇ ਬਿਠਾ ਲਿਆ ਇਹਨੇ ਸਾਗੇ ਚਲੇ ਜਾ ਕੇ ਕੇ ਇਹ ਫੋਨ ਤੋਂ ਫੋਨ ਕੀਤਾ ਕਿਸੇ ਦਾ ਫੋਨ ਲੈ ਕੇ ਕਿ ਇਦਾਂ ਦਾ ਮੁਰੇ ਨੂੰ ਫੋਨ ਕਰਦਾ ਵੀ ਤੂੰ ਦੁਕਾਨ ਬੰਦ ਕਰ ਦੇ ਦੁਕਾਨ ਬੰਦ ਕਰਕੇ ਘਰ ਚਲੇ ਮੈਂ ਘਰ ਵਾਪਸ ਨਹੀਂ ਆਣਾ ਉਹ ਕਾਫੀ ਦਿਨ ਤੋਂ ਪ੍ਰੇਸ਼ਾਨ ਚਲੇ ਰਿਹਾ ਮਹੀਨਾ ਖੰਡਾ ਹੋ ਗਿਆ ਵੀ ਆਈ ਪ੍ਰੇਸ਼ਾਨ ਚਲੇ ਆਹੀ ਗੱਲ ਪੁੱਛਦੇ ਹੀ ਪਰ ਉਹਨਾਂ ਕੋਈ ਵੀ ਸਾਨੂੰ ਰਿਸਪੋন্স ਨਹੀਂ ਦਿੱਤਾ ਇਹਦਾ ਹੁਣ ਕਾਰਲ ਤੇ ਰੱਬ ਜਾਣੇ ਜਾ ਉਹ ਜਾਣੇ ਜਾਂ ਹੁਣ ਅੱਗੇ ਪਤਾ ਲੱਗੇ ਕੀ ਕਰਨਾ ਕੋਈ ਦਵਾ ਵੀ ਹੈ ਕਿ ਫੈਸ਼ਮੀ ਹੈ ਕਿ ਇਹਨਾਂ ਕੀ ਸ਼ਾਇਦ ਪ੍ਰੈਸ਼ਰ ਨਾਲ ਹੀ ਹੋ ਜਿਹੜਾ ਹਾਂ ਜਿਹੜਾ ਗੂੰਗੂਮ ਰੰਦਾ ਸੀ ਕੋਈ ਆਵਾਜ਼ ਮੂੰਚ ਨਹੀਂ ਕਰਦਾ ਜੇ ਕੋਈ ਗੱਲ ਕਰਨੀ ਚੁੱਪ ਚੁੱਪ ਰਹਿਣਾ ਕੋਈ ਆਵਾਜ਼ ਨਹੀਂ ਦੇਣੀ ਕੋਈ ਕੋਈ ਗੱਲ ਨਹੀਂ ਕਰਨੀ ਹਰ ਵਾਰ ਕੁਸ਼ੰਤੋ ਵੀ ਸਾਨੂੰ ਇਹ ਕਿਹੇ ਕਿਸਮ ਦਾ ਰਿਸਪੋنس ਹੈ ਕਿ ਤੁਹਾਨੂੰ ਕੀ ਗੱਲ ਹੈ ਕੀ ਕਾਰਨ ਹੈ ਡੈੱਡ ਬਡੀ ਦੇ ਸਵਾਲਾਂ ਪਾਣੀ 112 ਦੇ ਕੰਪਲੇਟ ਆਈ ਸੀਗੀ ਕਿ ਇਦਾਂ ਦਾ ਇੱਕ ਨੰਬਰ ਪਾਵਰ ਹੋ ਰਿਹਾ ਕਿ ਡੈੱਡ ਬਡੀ ਆ ਜੇ ਇਹਦੀ ਸਨਾਖਤੀ ਜਿਹੜੀ ਆ ਰਕੇਸ਼ ਕੁਮਾਰ ਤੇ ਜਿਹੜਾ ਕਲਾਸ ਕਰਦਾ ਹੋਈ ਆ